ਗੱਲ ਇਹ ਹੈ ਕਿ ਇਹ ਤੇ ਧਿਆਨ 'ਚ ਮੇਰੇ ਕਾਫੀ ਜਦੋਂ ਸੀਜ਼ਨ ਸ਼ੁਰੂ ਹੋਇਆ ਸੀ ਝੋਨੇ ਦਾ, ਤੇ ਉਦੋਂ ਤੋਂ ਮੇਰੇ ਧਿਆਨ ਦੇ ਵਿੱਚ ਹੈ ਕਿ ਕਿਸਾਨ ਪਰੇਸ਼ਾਨ ਹੋ ਰਹੇ ਨੇ। ਉਹਨਾਂ 'ਚ ਇੱਕ ਡਰ ਸੀਗਾ, ਦਹਿਸ਼ਤ ਸੀਗੀ ਵੀ ਪਤਾ ਨਹੀਂ ਸਾਡਾ ਝੋਨਾ ਚੱਕਿਆ ਜਾਣਾ ਹੈ, ਨਹੀਂ ਚੱਕਿਆ ਜਾਣਾ, ਕਿਉਂਕਿ ਸ਼- ਜਿਹੜੇ ਸ਼ੈਲਰ ਵਾਲੇ ਸੀਗੇ ਉਹਨਾਂ ਨੂੰ ਇੱਕੋ ਹੀ ਬਹਾਨਾ ਸੀ ਕਿ ਸਾਡੇ ਜਿਹੜੇ ਪਹਿਲਾਂ ਮਿਲਿੰਗ ਕੀਤੇ ਚੌਲ ਚੌਲ ਨੇ ਉਹ ਅ, ਸੈਂਟਰ ਸਰਕਾਰ ਨੇ ਚੁਕਾਏ ਨਹੀਂ ਹੈ। ਸੋ ਇਸ ਕਰਕੇ ਉਹਨਾਂ ਨੂੰ ਇੱਕ ਅਮ, ਅ, ਇਹ ਪ੍ਰੋਬਲਮ ਦਿਸਦੀ ਸੀਗੀ ਤੇ ਸ਼ਾਇਦ ਹੋ ਸਕਦਾ ਝੋਨਾ ਨਾ ਵਿਕੇ। ਸੋ ਉਸ ਬਹਾਨੇ ਅ, ਜਿਹੜਾ ਹੈ ਉਹ ਅ, ਕਿਸਾਨਾਂ ਨੂੰ ਕਾਫੀ ਪਰੇਸ਼ਾਨ ਕੀਤਾ ਗਿਆ ਔਰ ਉਹਨਾਂ ਤੋਂ ਕਈ ਜਗ੍ਹਾ ਤੇ ਮੈਂ ਸੁਣਿਆ ਕਿ ਤਿੰਨ ਤਿੰਨ ਸੌ ਰੁਪਏ ਦਾ ਵੀ ਕੱਟ ਲੱਗਿਆ ਕੁਇੰਟਲ ਪਿੱਛੇ, ਡੇਢ ਡੇਢ ਸੌ, ਦੋ ਦੋ ਸੌ ਦਾ ਕੱਟ ਲੱਗਿਆ। ਸੋ ਇਹ ਬੜੀ ਇੱਕ ਮੰਦਭਾਗੀ ਗੱਲ ਹੈ। ਤੇ ਜਦੋਂ ਹੁਣ ਮੈਂ ਇਸੇ ਕਰਕੇ ਇੰਨਾ ਚਿਰ ਨਹੀਂ ਬੋਲਿਆ ਕਿ ਜੇ ਮੈਂ ਫਰਜ਼ ਕਰ ਲਓ ਕਿ ਮੈਂ ਇਹ ਗੱਲ ਨੂੰ ਚੱਕਦਾ ਤੇ ਇਹ ਜਿਹੜੇ ਕਿਸਾਨਾਂ ਦਾ ਝੋਨਾ ਮਾੜਾ ਮੋਟਾ ਵਿਕਦਾ ਸੀਗਾ ਉਹ ਵੀ ਜਿਹੜਾ ਉਹ ਅ, ਰੁਲ ਜਾਣਾ ਮੰਡੀਆਂ ਦੇ ਵਿੱਚ। ਉਹਨਾਂ ਨੂੰ ਤੇ ਬਹਾਨਾ ਹੈਗਾ ਕਿ ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਆ। ਪਰ ਅੱਜ ਅ, ਮੈਂ ਕਿਸਾਨ ਬੁਲਾਏ ਸੀ, ਵਿੱਚ ਦੋ ਤਿੰਨ ਸ਼ੈਲਰ ਵਾਲੇ ਸੀਗੇ, ਆੜ੍ਹਤੀਏ ਸੀਗੇ। ਸੋ ਸਵੇਰੇ ਮੇਰੀ ਯੂਨੀਅਨ ਵਾਲਿਆਂ ਨਾਲ ਗੱਲ ਹੋਈ ਸੀਗੀ ਤੇ ਅੱਜ ਮੈਂ ਸਵਾਲ ਪੁੱਛੇ ਨੇ ਵੀ ਕੀ ਕੀ ਪ੍ਰੋਬਲਮ ਆਈ ਹੈ, ਔਰ ਇਹ ਬਿਲਕੁਲ ਸਹੀ ਹੈ ਕਿ ਜਿਹੜੇ ਜਿਨ੍ਹਾਂ ਨੂੰ ਇੱਥੇ ਪੂਰਾ ਰੇਟ ਨਹੀਂ ਮਿਲਿਆ, ਜਦੋਂ ਉਹ ਇੱਥੇ ਨਕੋਦਰ ਚਲੇ ਗਏ, ਮਹਿਤਪੁਰ ਚਲੇ ਗਏ, ਜੀਰੇ ਚਲੇ ਗਏ, ਇਸ ਸਾਈਡ ਨੂੰ ਚਲੇ ਗਏ, ਸਾਡੇ ਕਿਸਾਨਾਂ ਨੇ, ਇੱਥੋਂ ਦੇ ਕਿਸਾਨਾਂ ਨੇ ਜਾ ਕੇ ਬਾਹਰ ਝੋਨਾ ਵੇਚ ਕੇ ਪੂਰਾ ਰੇਟ ਜਿਹੜਾ ਉਹਨਾਂ ਨੂੰ ਮਿਲਿਆ। ਇੱਥੇ ਗੜਬੜ ਕਿਉਂ ਹੋਈ ਹੈ, ਇਹ ਇੱਕ ਇਨਕੁਆਰੀ ਦਾ ਵਿਸ਼ਾ ਹੈ। ਮੈਂ ਇਸ ਸਬੰਧ ਦੇ ਵਿੱਚ ਸੀਐਮ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਲਿਖੀ ਹੈ, ਮੰਤਰੀ ਸਾਹਿਬ ਨੂੰ ਅ, ਕਟਾਰੂ, ਲਾਲ ਚੰਦ ਕਟਾਰੂ ਜੀ ਨੂੰ ਮੈਂ ਲਿਖੀ ਹੈ। ਸਾਰਿਆਂ ਨੂੰ ਕਿਹਾ ਕਿ ਇਸ ਚੀਜ਼ ਦੀ ਇਨਕੁਆਰੀ ਕੀਤੀ ਜਾਵੇ, ਜਿਹੜਾ ਜ਼ਿੰਮੇਵਾਰ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਅ, ਹੋਰ ਹੈ, ਚਾਹੇ ਕੋਈ ਆੜ੍ਹਤੀਆ ਹੋਵੇ। ਮੈਂ ਆੜ੍ਹਤੀਆ ਮੇਰਾ ਜਿੱਥੋਂ ਤੱਕ ਮੈਨੂੰ ਅ, ਮੈਂ ਅ, ਪੂ- ਪੂਰੀ ਜਾਂਚ ਆਪਣੇ ਤੌਰ ਤੇ ਕੀਤੀ ਹੈ, ਆੜ੍ਹਤੀਆਂ ਦਾ ਕੋਈ ਮੈਨੂੰ ਕਸੂਰ ਜ਼ਿਆਦਾ ਸਾਹਮਣੇ ਨਹੀਂ ਆਇਆ, ਇੱਕ ਅੱਧੇ ਨੂੰ ਛੱਡ ਕੇ। ਬਾਕੀ ਜਿਹੜਾ ਸ਼ੈਲਰ, ਜਿਹੜੇ ਸ਼ੈਲਰ ਵਾਲੇ ਵੀ ਆ, ਮੈਂ ਪੂਰਿਆਂ ਨੂੰ ਨਹੀਂ ਕਹਿੰਦਾ, ਮੈਨੂੰ ਨਹੀਂ ਇਸ ਬਾਰੇ ਜਾਣਕਾਰੀ, ਕਿਉਂਕਿ ਮੈਂ ਇਹ ਗੱਲਾਂ ਇਨਕੁਆਰੀ ਤੋਂ ਬਾਅਦ ਹੀ ਜਿਹੜੀਆਂ ਉਹ ਕਰ ਸਕਦਾ। ਤੇ ਇਹ ਜਿਹੜਾ ਕਿਸਾਨਾਂ ਨੂੰ ਬਲੈਕਮੇਲ ਕਰਕੇ, ਇੱਕ ਕਿਸਮ ਦੀ ਡਰ ਪਾ ਕੇ, ਬਹਿ- ਦਹਿਸ਼ਤ ਪਾ ਕੇ ਉਹਨਾਂ ਨੂੰ ਘੱਟ ਰੇਟ ਦਿੱ- ਦਿੱਤੇ ਗਏ ਨੇ, ਇਹ ਇੱਕ ਬਹੁਤ ਵ- ਮੰਦਭਾਗੀ ਗੱਲ ਹੈ। ਇੱਕ ਅ, ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਆਪਣੀ ਫਸਲ ਇੰਨੀ ਪੁੱਤਾਂ ਵਾਂਗੂ ਫਸਲ ਪਾਲ ਕੇ ਮੰਡੀ ਦੇ ਵਿੱਚ ਲਿਆਉਂਦਾ ਤੇ ਉਹਨੂੰ ਇੱਕ ਰੋਲਣ ਦਾ ਡਰ ਦੇ ਕੇ ਵੀ ਅਸੀਂ ਖਰੀਦਣੀ ਨਹੀਂ ਹੈ ਕਿਉਂਕਿ ਸਾਡੇ ਕੋਲ ਸਪੇਸ ਹੀ ਹੈ ਨਹੀਂ ਹੈ, ਤੇ ਉਹਨੂੰ ਮਨ ਮਰਜ਼ੀ ਦਾ ਰੇਟ ਲਾਈਏ, ਇਹ ਬਹੁਤ ਮੰਦਭਾਗੀ ਗੱਲ ਹੈ। ਸੋ ਇਸ ਸੰਬੰਧ ਦੇ ਵਿੱਚ ਮੈਂ ਇਸੇ ਕਰਕੇ ਇਹ ਅੱਜ ਮੈਂ ਇਹ ਮੁੱਦਾ ਚੁੱਕਿਆ, ਜਦੋਂ ਕਿ ਸਾਰੀ ਝ- ਕਿਸਾਨਾਂ ਦਾ ਝੋਨਾ ਖਰੀਦਿਆ ਗਿਆ ਔਰ ਸਾਰੇ ਕਿਸਾਨ ਜਿਹੜੇ ਨੇ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ, ਘੱਟ ਪਏ ਨੇ ਪੈਸੇ। ਹੁਣ ਇਹਦਾ ਹਿਸਾਬ ਜਿਹੜਾ ਉਹ ਚਾਹੇ ਜਿਹੜਾ ਵੀ ਜ਼ਿੰਮੇਵਾਰ ਹੈ, ਚਾਹੇ ਕੋਈ ਅਫਸਰ ਜ਼ਿੰਮੇਵਾਰ ਹੈ, ਚਾਹੇ ਕੋਈ ਸ਼ੈਲਰ ਵਾਲਾ ਜ਼ਿੰਮੇਵਾਰ ਹੈ, ਉਹਨਾਂ ਨੂੰ ਦੇਣਾ ਪਊਗਾ, ਕਿਸਾਨਾਂ ਨੂੰ ਹਿਸਾਬ ਦੇਣਾ ਪਊਗਾ। ਔਰ ਪਿੰਡਾਂ ਦੇ ਪਿੰਡ ਦੇ ਵਿੱਚ ਮੈਨੂੰ ਹਲਫੀਆ ਬਿਆਨ ਜਿਹੜੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਦਿੰਨੇ ਆ, ਸਾਡਾ ਕਿੰਨਾ ਸਾਡਾ ਨੁਕਸਾਨ ਹੋਇਆ, ਇੱਕ ਏਕੜ ਪਿੱਛੇ ਕਿੰਨੇ ਕਿੰਨੇ ਸਾਨੂੰ ਪੈਸੇ ਘੱਟ ਮਿਲੇ ਨੇ। ਉਸ ਬੇਸ ਦੇ ਉੱਤੇ ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨਾਂ ਦੇ ਨਾਲ ਰਲ ਕੇ ਲੜਾਈ ਲੜੂੰਗਾ ਔਰ ਉਹਨਾਂ ਨੂੰ ਇਨਸਾਫ।